ਰਾਗ ਸੂਹੀ ਮਹੱਲਾ ਪਹਿਲਾ, ਸ਼ੰਤ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਮ ਘਰ ਸਾਜਨ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਅੰਮ੍ਰਿਤ ਰੂਪ ਬਾਣੀ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਬੈਠ ਕਰਕੇ ਉਚਾਰਨ ਕਰਦੇ ਹਨ। ਸਿੱਖ ਸੰਗਤਾਂ ਸੁਣ ਸੁਣ ਕੇ ਨਿਹਾਲ ਹੁੰਦੀਆਂ ਹਨ। ਗੁਰੂ ਮਹਾਰਾਜ ਸਾਹਿਬ ਜੀ ਜੰਜ ਦੇ ਤਰੀਕੇ ਨਾਲ ਜਿਸ ਪ੍ਰਕਾਰ ਜੰਜ ਜਿਵੇਂ ਆ ਜਾਂਦੀ ਹੈ, ਉਸ ਵਕਤ ਦੇ ਸ਼ਬਦ ਪੜ੍ਹਨ ਵਾਸਤੇ ਸੰਗਤਾਂ ਪੜ੍ਹਦੀਆਂ ਹਨ। ਇਸੇ ਪ੍ਰਕਾਰ ਇੱਥੇ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਸੰਤਾਂ ਦਾ ਦਰਸ਼ਨ ਹੋਣ ਦੀ ਮਹਿਮਾ ਕਹਿ ਰਹੇ ਹਨ ਤੇ ਸ਼ੁਭ ਗੁਣਾਂ ਨੂੰ ਅੰਦਰ ਆਉਣ ਦੀ ਮਹੱਤਤਾ ਆਪ ਕਹਿ ਰਹੇ ਹਨ। ਸੰਤ ਜਸ ਰੂਪ ਦੋ ਦੋ ਛੇ ਛੇ ਤੁਕਾਂ ਵਾਲੀਆਂ ਜਿਹੜੀਆਂ ਪੌੜੀਆਂ ਹਨ, ਉਹ ਸੰਤਨ ਦੂਜੇ ਘਰ ਸੁਰ ਤਾਰ ਤੇ ਉਚਾਰਦੇ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਹਮ ਘਰ ਸਾਜਨ ਆਏ।
ਸਾਡੇ ਘਰ ਦੇ ਵਿੱਚ ਸੱਜਣ ਪਿਆਰੇ ਮਹਾਂਪੁਰਖ ਗੁਰਸਿੱਖ ਮਹਾਤਮਾ ਸੰਤ ਭਗਤਾਂ ਨੇ ਆ ਕੇ ਦਰਸ਼ਨ ਦਿੱਤਾ, ਭਾਗਾਂ ਵਾਲਾ ਸਾਡਾ ਘਰ ਬਣ ਗਿਆ ਹੈ। ਇਸੇ ਪ੍ਰਕਾਰ ਹਮ ਜਦੋਂ ਘਰ ਸਾਜਣ ਆਏ, ਸੱਜਣ ਸੰਤਾਂ ਦੇ ਘਰ ਸਿੱਖ ਸੰਗਤ ਵਿੱਚ ਅਸੀਂ ਆਉਣਾ ਕੀਤਾ,
ਸਾਚੈ ਮੇਲ ਮਿਲਾਏ।
ਤਾਂ ਸੰਤਾਂ ਭਗਤਾਂ ਨੇ ਸੱਚੇ ਸਤਿਗੁਰਾਂ ਦੇ ਮੇਲ ਵਿੱਚ ਮਿਲਾ ਦਿੱਤਾ ਅਤੇ ਸੱਚੇ ਸਤਿਗੁਰਾਂ ਨੂੰ ਮਹਾਰਾਜ ਦੇ ਨਾਮ ਦੇ ਮੇਲ ਵਿੱਚ ਮਿਲਾ ਦਿੱਤਾ ਅਤੇ ਨਾਮ ਦੇ ਮੇਲ ਜਿਹੜੇ ਸੱਚੇ ਨੇ ਮਿਲਾਏ ਹੈ, ਉਹ ਸੱਚੇ ਨੇ ਆਪ ਦੇ ਸਰੂਪ ਦੇ ਮੇਲ 'ਚ ਮਿਲਾ ਲਏ ਹਨ।
ਸਹਿਜ ਮਿਲਾਏ ਹਰ ਮਨ ਭਾਈ।
ਸਹਿਜ ਸ਼ਾਂਤ ਆਦਿ ਗੁਣਾਂ ਦੇ ਸਹਿਤ ਜਿਨ੍ਹਾਂ ਨੂੰ ਮੇਲਿਆ ਹੈ, ਉਨ ਉਹ ਹਰੀ ਦੇ ਮਨ 'ਚ ਭਾ ਗਏ ਹਨ। ਜਿਨ੍ਹਾਂ ਦੇ ਮਨ 'ਚ ਹਰੀ ਦੀ ਭਾਵਨਾ ਹੈ, ਉਹਨਾਂ ਨੂੰ ਸਹਿਜੇ ਨਿਰਜਤ ਨਹੀਂ ਮਿਲਾ ਲਿਆ ਹੈ।
ਪੰਜ ਮਿਲੇ
ਹਰੀ ਉਹਨਾਂ ਦੇ ਮਨ 'ਚ ਭਾਏ ਪ੍ਰਕਾਸ਼ ਆਇਆ ਹੈ।
ਪੰਜ ਮਿਲੇ ਸੁਖ ਪਾਇਆ।
ਜਿਹੜੇ ਪੰਜਾਂ ਤੱਤਾਂ ਦੀ ਧਾਰਨਾ ਨਾਲ ਮਿਲੇ ਹੈ, ਧਰਤੀ ਵਿੱਚੋਂ ਖਿਮਾ, ਪਾਣੀ ਵਿੱਚੋਂ ਸ਼ਾਂਤੀ, ਪੌਣ ਚੋਂ ਨਿਰਲੇਪਤਾ, ਆਕਾਸ਼ ਚੋਂ ਨਿਰਖੋਭਤਾ, ਅਗਨੀ ਚੋਂ ਪ੍ਰਕਾਸ਼, ਇਉਂ ਪੰਜਾਂ ਤੱਤਾਂ ਦੀ ਧਾਰਨਾ ਨਾਲ ਮਿਲੇ ਹਨ।
ਪੰਜ ਮਿਲੇ ਸੁਖ ਪਾਇਆ।
ਉਸ ਉਹਨਾਂ ਨੂੰ ਸੁਖ ਸਰੂਪ ਨੂੰ ਪਾ ਲਿਆ ਹੈ। ਪੰਜ ਮਿਲੇ ਪੰਜ ਸੰਤਾਂ ਦੇ ਨਾਲ ਜਿਹੜੇ ਮਿਲੇ ਹੈ, ਉਹਨਾਂ ਨੂੰ ਸੁਖ ਭਗਤੀ ਦਾ ਪਾਉਣਾ ਕੀਤਾ ਹੈ। ਪੰਜ ਮਿਲੇ ਸੁਖ ਪਾਇਆ, ਪੰਜ ਚੇਤਨ ਦੇ ਨਾਲ ਜਿਹੜੇ ਮਿਲੇ ਹੋਏ ਹਨ, ਉਹਨਾਂ ਨੂੰ ਸੁਖ ਸਰੂਪ ਦੇ ਤਾਈਂ ਪਾਇਆ ਹੈ। ਪੰਜ ਮਿਲੇ ਸੁਖ ਪਾਇਆ, ਪੰਜ ਜੋ ਮੁਖੀ ਹੈ, ਸਾਰਿਆਂ ਦੇ ਅੰਦਰ ਪਰਮੇਸ਼ਰ ਪ੍ਰਧਾਨ ਅਤੇ ਪੰਜ ਜੋ ਵਿਸਤਾਰ ਕਰਨ ਵਾਲਾ ਬ੍ਰਹਮ ਚੇਤਨ ਹੈ ਫੈਲਿਆ ਹੋਇਆ, ਇਸ ਨਾਲ ਮਿਲ ਕੇ ਸੁਖ ਸਰੂਪ ਨੂੰ ਪਾਇਆ ਹੈ।
ਸਾਈ ਵਸਤ ਪ੍ਰਾਪਤ ਹੋਈ,
ਸਾਈ ਉਹ ਵਸਤੂ ਆਤਮਾਨੰਦ ਦੀ ਪ੍ਰਾਪਤੀ ਰੂਪ ਵਸਤੂ ਪ੍ਰਾਪਤ ਹੋ ਗਈ, ਜਿਸ ਨਾਲ ਸੰਤਾਂ ਭਗਤਾਂ ਨੇ ਪ੍ਰਾਪਤੀ ਵਾਸਤੇ ਮਨ ਨੂੰ ਲਾਇਆ ਸੀ, ਜਿਸ ਪਰਮੇਸ਼ਰ ਦੇ ਸਰੂਪਾਨੰਦ ਦੀ ਪ੍ਰਾਪਤੀ ਵਾਸਤੇ।
ਜਿਸ ਸੇਤੀ ਮਨ ਲਾਇਆ। ਅਨ ਦਿਨ ਮੇਲ ਭਇਆ ਮਨ ਮਾਨਿਆ।
ਜਦੋਂ ਮਹਾਰਾਜ ਮਨ ਮੰਨ ਗਿਆ, ਰਾਤ ਦਿਨੇ ਉਹਨਾਂ ਦਾ ਵਾਹਿਗੁਰੂ ਦੇ ਸਰੂਪ ਚ ਭੇਦਤਾ ਰੂਪ ਮੇਲ ਹੋ ਗਿਆ ਹੈ। ਅਨ ਅਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਹੋਇਆ ਤਾਂ ਮੇਲ ਹੋਇਆ, ਮਨ ਸਰੂਪ ਵਿੱਚ ਮੰਨ ਗਿਆ ਹੈ।
ਘਰ ਮੰਦਰ ਸੁਹਾਏ,
ਹੁਣ ਘਰ ਕੱਚੇ ਵੀ ਤੇ ਮੰਦਰ ਪੱਕੇ ਵੀ ਸੋਭਨੀਕ ਹੋ ਗਏ ਹਨ। ਘਰ ਮੰਦਰ ਸੁਹਾਏ, ਘਰ ਦੇ ਮੰਦਰ ਅੰਦਰ ਹੀ ਤੁਰੀਆ ਪਦ ਨੂੰ ਪਾ ਕੇ ਸੋਭਨੀਕ ਹੋ ਗਏ ਹਾਂ। ਘਰ ਮੰਦਰ, ਘਰ ਜੋ ਮੰਦਰ ਅਧਿਸ਼ਟਾਨ ਸਰੂਪ ਹੈ, ਇਸ ਨੂੰ ਪਾ ਕੇ ਸੁਹਾਏ ਸੋਭਨੀਕ ਹੋਏ ਹਾਂ। ਘਰ ਸਰੂਪ ਰੂਪੀ ਮੰਦਰ ਦੇ ਅੰਦਰ ਆ ਕੇ ਸੋਭਨੀਕ ਹੋਏ ਹਾਂ। ਘਰ ਮੰਦਰ ਸੁਹਾਏ, ਉਹਨਾਂ ਦੇ ਘਰ ਸਰੀਰ ਵੀ ਤੇ ਮੰਦਰ ਸਥਾਨ ਵੀ ਸਾਰੇ ਸੋਭਨੀਕ ਹੋ ਗਏ ਹਨ। ਜਿਨ੍ਹਾਂ ਨੂੰ ਘਰ ਸਰੂਪ ਦੀ ਪ੍ਰਾਪਤੀ ਹੋਈ ਹੈ, ਉਹ ਮੰਦਰ ਦਸਵੇਂ ਦਵਾਰ ਵਿੱਚ ਵੀ ਸੋਭਨੀਕ ਹੋ ਰਹੇ ਹਨ। ਅੰਤःਕਰਨ ਰੂਪੀ ਮੰਦਰ ਦੇ ਸਹਿਤ ਵੀ ਸੋਭਨੀਕ ਹੋ ਰਹੇ ਹਨ। ਘਰ ਮੰਦਰ ਸੁਹਾਏ, ਮੰਦਰ ਜੋ ਅਧਿਸ਼ਟਾਨ ਸਰੂਪ ਹੈ, ਇਸ ਕਰਕੇ ਘਰ ਅੰਤःਕਰਨ ਸੁਹਾਏ ਸੋਭਨੀਕ ਹੋਏ ਹਨ।
ਪੰਚ ਸ਼ਬਦ ਧੁਨ ਅਨਹਦ ਵਾਜੇ।
ਦਸਵੇਂ ਦਵਾਰ ਦੇ ਪੰਜ ਸ਼ਬਦ ਧੁਨੀ ਵਾਲੇ ਤਤ ਅੰਤੀ ਵਿੱਚ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ। ਇਹ ਵੀ ਧੁਨੀ ਵਾਲੇ ਧੁਨਾਕਾਰ ਬਾਜੇ ਅਨਹਦ ਹੱਦ ਤੋਂ ਰਹਿਤ ਵੱਜਿਆ ਏ। ਪੰਜ ਸ਼ਬਦ ਪੰਜ ਪੰਜ ਸ਼ਬਦ ਸਤ ਸੰਤੋਖ ਵਜਾ ਬਾਜੇ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ ਜਿਹੜੇ ਗੁਣ ਹੈ ਇਹ ਵਾਜੇ ਪ੍ਰਗਟ ਹੋਏ ਉਹਨਾਂ ਦੇ, ਐਸੇ ਬਾਜੇ ਵੱਜਦੇ ਹਨਗੇ। ਧੁਨ ਸੁੰਦਰ ਇੱਕ ਰਸ ਪ੍ਰਗਟ ਹੋਇਆ ਇਹ ਹੈ। ਪੰਜ ਸੰਤਾਂ ਦੇ ਨਾਲ ਮਿਲ ਕੇ ਜਦੋਂ ਸ਼ਬਦ ਬ੍ਰਹਮ ਨੂੰ ਧੁਨ ਉਚਾਰਨ ਕੀਤਾ ਤਾਂ ਇੱਕ ਰਸ ਸਰੂਪ ਵਾਜੇ ਪ੍ਰਗਟ ਹੋਇਆ ਆ। ਪੰਜ ਸ਼ਬਦ ਧੁਨ ਅਨ ਪੰਜ ਜੋ ਚੇਤਨ ਹੈ ਸ਼ਬਦ ਬ੍ਰਹਮ, ਉਹ ਧੁਨ ਸੁੰਦਰ ਸਰੂਪ ਇੱਕ ਰਸ ਵਾਜੇ ਪ੍ਰਗਟ ਹੋਇਆ ਆ।
ਹਮ ਘਰ ਸਾਜਨ ਆਏ।
ਇਸ ਪ੍ਰਕਾਰ ਅਸੀਂ ਕਹਿੰਦੇ ਹਾਂ ਸਾਡੇ ਘਰ 'ਚ ਸੱਜਣ ਅਕਾਲ ਪੁਰਖ ਵਾਹਿਗੁਰੂ ਆ ਗਿਆ ਹੈ। ਹਮ ਜਦੋਂ ਸੱਜਣ ਸੰਤਾਂ ਦੇ ਘਰ ਵਿੱਚ ਆਏ, ਸੱਜਣ ਦੇਵੀ ਗੁਣ ਸਤ ਸੰਤੋਖ ਦਇਆ ਧਰਮ ਆਦਿ ਗੁਣ ਸਾਡੇ ਹਿਰਦੇ ਰੂਪੀ ਘਰ 'ਚ ਆਏ।
ਆਵਹੁ ਮੀਤ ਪਿਆਰੇ,
ਆਵੋ ਹੇ ਸੰਤ ਸੱਜਣੋ, ਵਾਹਿਗੁਰੂ ਦੇ ਪਿਆਰੇ ਮਿੱਤਰੋ, ਮਨ ਬਾਣੀ ਮਨ ਦੇ ਤੇ ਬਾਣੀ ਦੇ ਪਿਆਰੇ, ਸਰੀਰ ਕਰਕੇ ਵੀ ਪਿਆਰੇ ਮਿੱਤਰ ਸੱਜਣੋ ਆਓ।
ਮੰਗਲ ਗਾਵਹੁ ਨਾਰੇ।
ਹੇ ਨਾਰੇ ਇਸਤਰੀਓ, ਮੰਗਲ ਉਸ ਪਰਮੇਸ਼ਰ ਦਾ ਗਾਉਣਾ ਕਰੋ। ਨਾਰੇ ਜਗਿਆਸੂ ਰੂਪ ਇਸਤਰੀਓ, ਉਸ ਪਰਮੇਸ਼ਰ ਦੇ ਮੰਗਲ ਦੇ ਤਾਈਂ ਗਾਉਣਾ ਕਰੋ। ਪਰਮੇਸ਼ਰ ਦੀ ਪ੍ਰਾਪਤੀ ਚਾਹਵਾਨੋ ਮੰਗਲ ਗਾਓ ਨਾਰੇ, ਮੰਗਲ ਐਸਾ ਗਾਓ ਨਾਰੇ ਨਾ ਪ੍ਰਵਾਹ ਚੱਲ ਪੈਣ ਪ੍ਰੇਮ ਦੇ ਤੁਹਾਡੇ ਅੰਦਰ, ਨਾਲੇ ਵਗ ਪੈਣ, ਐਸਾ ਮਹਾਰਾਜ ਸਾਹਿਬ ਦਾ ਮੰਗਲ ਗਾਉਣਾ ਕਰੋ। ਮੰਗਲ ਗਾਵੋ ਨਾਰੇ, ਨਾਲ ਹੀ ਹੈ ਪਰਮੇਸ਼ਰ, ਉਹਨੂੰ ਅੰਗ ਸੰਗ ਜਾਣ ਕੇ ਉਹਦੇ ਮੰਗਲ ਨੂੰ ਗਾਉਣਾ ਕਰੋ। ਹੇ ਸਖੀ,
ਸਚ ਮੰਗਲ ਗਾਵਹੁ ਤਾਂ ਪ੍ਰਭ ਭਾਵਹੁ,
ਸੱਚੇ ਮਹਾਰਾਜ ਦੇ ਮੰਗਲ ਜਸ ਨੂੰ ਗਾਵੋਗੇ ਭਾਈ ਤਾਂ ਵਾਹਿਗੁਰੂ ਨੂੰ ਭਾ ਜਾਓਗੇ, ਪਰਮੇਸ਼ਰ ਨੂੰ।
ਸੋਹਿਲੜਾ ਜੁਗ ਚਾਰੇ।
ਸੋਹਿਲੜਾ ਜਸ ਤੁਹਾਡਾ ਚਹੁੰ ਯੁੱਗਾਂ 'ਚ ਹੋਵੇਗਾ। ਦੇਖੋ ਧਰੁਵ ਪ੍ਰਹਿਲਾਦ ਦਾ ਹੁਣ ਤੱਕ ਜਸ ਦੁਨੀਆ 'ਚ ਕਾਇਮ ਹੈ। ਇਵੇਂ ਸੋਹਿਲੜਾ ਆਨੰਦ ਤੁਹਾਨੂੰ ਚਹੁੰ ਯੁੱਗਾਂ ਵਾਲਾ ਜਿਹੜਾ ਸੰਸਾਰ ਹੈ, ਇਹਦੇ ਵਿੱਚ ਵੀ ਤੁਹਾਨੂੰ ਆਨੰਦ ਪ੍ਰਾਪਤ ਹੋਵੇਗਾ। ਯੁੱਗ ਚਾਰੇ ਚਾਰੇ ਸਾਧਨਾਂ ਦੇ ਸੰਯੁਕਤ ਹੋਵੋਗੇ ਜਦੋਂ ਵਿਰਾਗ, ਵਿਵੇਕ, ਖੜ ਸੰਮਤੀ, ਮੋਖ ਇੱਛਾ, ਇਹ ਬਹਿਰੰਗ ਸਾਧਨ ਹਨ। ਸਰਵਣ ਗਿਆਨ, ਮਨਨ ਗਿਆਨ, ਨਿਧਿਆਸਨ ਗਿਆਨ, ਤਤੋਂ ਦਾ ਸੋਧਨ, ਇਹ ਚਾਰੇ ਯੁੱਗ ਜਦੋਂ ਜੁੜ ਗਏ ਸੋਹਿਲਾ ਆਨੰਦ ਤੁਹਾਨੂੰ ਪ੍ਰਾਪਤ ਹੋਵੇਗਾ।
ਆਪਣੇ ਘਰ ਆਇਆ ਥਾਨ ਸੁਹਾਇਆ,
ਆਪਣਾ ਘਰ ਜਾਣ ਕੇ ਜਦੋਂ ਪਰਮੇਸ਼ਰ ਹਿਰਦੇ 'ਚ ਭਗਤਾਂ ਦੇ ਆ ਗਿਆ, ਉਹ ਅੰਤःਕਰਨ ਰੂਪੀ ਥਾਂ ਆਪਣਾ ਘਰ ਸਰੀਰ ਜਾਣ ਕੇ ਜਗਿਆਸੂਆਂ ਦਾ ਪਰਮੇਸ਼ਰ ਜਦੋਂ ਆਇਆ ਤੇ ਅੰਤःਕਰਨ ਥਾਂ ਸੋਭਨੀਕ ਹੋਇਆ। ਆਪਣੇ ਘਰ ਆਇਆ, ਆਪਣੇ ਘਰ ਸਤਸੰਗਤ ਵਿੱਚ ਜਦੋਂ ਆਇਆ ਤਾਂ ਥਾਨ ਅੰਤःਕਰਨ ਸੋਭਨੀਕ ਹੋਇਆ।
ਕਾਰਜ ਸ਼ਬਦ ਸਵਾਰੇ।
ਅਤੇ ਇਸੇ ਪ੍ਰਕਾਰ ਆਪਣੇ ਘਰ ਆਇਆ, ਆਪਣੇ ਤੁਰਿਆ ਪਦ ਰੂਪੀ ਘਰ ਚ ਆ ਗਿਆ ਤੇ ਥਾਨ ਸੁਹਾਇਆ, ਅੰਤःਕਰਨ ਗਿਆਨ ਦੇ ਸਹਿਤ ਹੋ ਕੇ ਸੋਭਨੀਕ ਹੋਇਆ ਥਾਨ।
ਕਾਰਜ ਸ਼ਬਦ ਸਵਾਰੇ।
ਕਾਰਜ ਜੋ ਬ੍ਰਹਮ ਦੀ ਪ੍ਰਾਪਤੀ ਦਾ ਸੀ, ਜੀਵ ਦੀ ਏਕਤਾ ਦਾ, ਉਹ ਗੁਰੂ ਸਾਹਿਬ ਦੇ ਸ਼ਬਦ ਕਰਕੇ ਸਵਾਰ ਲਿਆ ਹੈ।
ਗਿਆਨ ਮਹਾਰਸ ਨੇਤਰੀ ਅੰਜਨ,
ਹੁਣ ਸਾਧ ਸੰਗਤ ਜੀ, ਗਿਆਨ ਜੋ ਗਿਆਨ ਕਰਕੇ ਮਹਾਰਸ ਬ੍ਰਹਮਾਨੰਦ ਪ੍ਰਾਪਤ ਹੋਇਆ ਹੈ। ਗਿਆਨ ਰੂਪੀ ਅੰਜਨ ਸੁਰਮਾ ਜਦੋਂ ਗੁਰਾਂ ਜੁਗਤ ਰੂਪੀ ਸਲਾਈਆਂ ਨਾਲ ਪਾਇਆ, ਉਦੋਂ ਮਹਾਰਸ ਮਹਾਨੰਦ ਪ੍ਰਾਪਤ ਹੋਇਆ, ਬ੍ਰਹਮਾਨੰਦ।
ਤ੍ਰਿਭਵਨ ਰੂਪ ਦਿਖਾਇਆ।
ਫਿਰ ਇਸ ਪ੍ਰਕਾਰ ਦ੍ਰਿਸ਼ਟਾ ਰੂਪ ਜੋ ਬ੍ਰਹਮ ਹੈ, ਤਿੰਨਾਂ ਭਵਨਾਂ ਦਾ ਪ੍ਰਕਾਸ਼ਕ, ਜੱਗ ਸੁਪਨ ਸੋਵਤ ਦਾ, ਭੂਤ ਭਵਿੱਖ ਵਰਤਮਾਨ ਕਾਲ ਦਾ, ਤਿੰਨਾਂ ਭਵਨਾਂ ਦਾ ਸਵਰਗ ਲੋਕ, ਮਾਤ ਲੋਕ ਆਦਿਕਾਂ ਦੇ ਵਿੱਚ ਉਸੇ ਦਾ ਸਰੂਪ ਦੇਖਣ ਚ ਆਇਆ। ਮਰਨ ਪ੍ਰਗਟ ਕੇ ਦਿਖਾਤਾ ਉਹਦਾ ਸਰੂਪ।
ਸਖੀ ਮਿਲੋ ਰਸ ਮੰਗਲ ਗਾਵੋ।
ਹੇ ਸਖੀ ਮਹਾਤਮਾ ਜਨ ਸਖੀਓ, ਮਿਲੋ ਸਤਸੰਗਤ ਵਿੱਚ ਮਿਲ ਕੇ ਰਸ ਪ੍ਰੇਮ ਨਾਲ ਮਹਾਰਾਜ ਮੰਗਲ ਜਸ ਨੂੰ ਗਾਉਣਾ ਕਰੋ।
ਹਮ ਘਰ ਸਾਜਨ ਆਇਆ।
ਇਸ ਪ੍ਰਕਾਰ ਹਮਾਰੇ ਘਰ ਸੱਜਣਾ ਅਕਾਲ ਪੁਰਖ ਆ ਕੇ ਪ੍ਰਾਪਤ ਹੋਇਆ, ਤੁਹਾਡੇ ਵੀ ਸਖੀਓ ਹਿਰਦੇ ਚ ਆ ਕੇ ਪ੍ਰਾਪਤ ਹੋਵੇਗਾ।
ਮਨ ਤਨ ਅੰਮ੍ਰਿਤ ਭਿੰਨਾ।
ਮਨ ਤਨ ਅੰਮ੍ਰਿਤ ਨਾਮ ਵੀ ਜਦੋਂ ਭਿੱਜ ਗਿਆ, ਮਨ ਕਰਕੇ ਤਨ ਕਰਕੇ ਅੰਮ੍ਰਿਤ ਪ੍ਰੇਮ ਵਿੱਚ ਜਦੋਂ ਚਿੱਤ ਭਿੱਜ ਗਿਆ,
ਅੰਤਰ ਪ੍ਰੇਮ ਰਤਨਾ।
ਅੰਦਰ ਪਰਮੇਸ਼ਰ ਦਾ ਪ੍ਰੇਮ ਹੈ ਜਿਹੜਾ ਇਹ ਰਤਨ ਦੀ ਨਿਆਈ ਚਮਕ ਆਇਆ, ਪ੍ਰਕਾਸ਼ ਆਇਆ। ਅੰਦਰ ਜਦੋਂ ਪ੍ਰੇਮ ਹੈ ਅੰਦਰ, ਇਹ ਰਤਨ ਰੂਪ ਬ੍ਰਹਮ ਸੁਖਿਆਤ ਹੋ ਗਿਆ, ਪ੍ਰੇਤਾ ਰੂਪ।
ਅੰਤਰ ਰਤਨ ਪਦਾਰਥ ਮੇਰੈ।
ਮੇਰੇ ਅੰਤਰ ਰਤਨ ਵਿਰਾਗ ਆਦਿਕ ਜਿਹੜੇ ਗੁਣ ਹਨ, ਇਹ ਪਦਾਰਥ ਮੇਰੇ ਹਿਰਦੇ ਅੰਦਰ ਆ ਕੇ ਸਥਿਤ ਹੋਏ ਹਨ,
ਪਰਮ ਤਤ ਵਿਚਾਰੂ।
ਜਿਸ ਕਰਕੇ ਪਰਮ ਤਤ ਸਿਧਾਂਤ ਜੋ ਪਰਮ ਤਤ ਸਰੂਪ ਤਤ ਤੋਂ ਦਾ ਸੋਧਨ ਰੂਪ ਹੈ, ਉਸ ਦਾ ਪਰਮ ਤਤ ਦਾ ਵਿਚਾਰ ਪ੍ਰਾਪਤ ਹੋਇਆ ਹੈ।
ਜੰਤ ਭੇਖ ਤੂੰ ਸਫਲਿਓ ਦਾਤਾ।
ਹੇ ਮਹਾਰਾਜ, ਜਿਨੇ ਜੀ ਜੰਤ ਚੁਰਾਸੀ ਲੱਖ ਜੂਨ ਦੇ ਇਹ ਸਾਰੇ ਭੇਖ ਭਿਖਾਰੀ ਹੈ ਤੇਰੇ, ਤੂੰ ਸਾਰਿਆਂ ਨੂੰ ਸਹਿਤ ਗਿਆਨ ਫਲ ਦੇ ਕਰਕੇ ਦਾਤਾਂ ਦੇ ਦੇਣ ਵਾਲਾ, ਬ੍ਰਹਮ ਵਿਦਿਆ ਮੁਕਤ ਦੀਆਂ ਦਾਤਾਂ, ਸਭ ਰੋਜੀ ਆਦਿਕ ਦਾਤਾਂ ਦੇਣ ਵਾਲਾ ਦਾਤਾ ਹੈ।
ਸਿਰ ਸਿਰ ਦੇਵਨ ਹਾਰੂ।
ਸਿਰ ਸਿਰ ਭਿੰਨ ਭਿੰਨ ਸਾਰਿਆਂ ਦੇ ਮੱਥੇ ਤੇ ਪਰਾਲਬਧ ਰੂਪੀ ਲੇਖ ਲਿਖਿਆ ਹੋਇਆ, ਉਹਦੇ ਨਾਲ ਦਾਤਾ ਜੀ ਦੇਣ ਵਾਲਿਆਂ ਬਖਸ਼ਿਆ ਆਪਦੀ ਵੱਲੋਂ।
ਤੂੰ ਜਾਨ ਗਿਆਨੀ ਅੰਤਰ ਜਾਮੀ।
ਹੇ ਭਾਈ, ਤੂੰ ਜਾਣ ਗਿਆਨੀ, ਹੇ ਸ਼ਾਸਤਰਾਂ ਦੇ ਗਿਆਨੀਆਂ, ਉਹ ਸ਼ਾਸਤਰਾਂ ਦਾ ਗਿਆਨ ਪੜ੍ਹ ਕੇ ਹੀ ਨਾ ਗਿਆਨੀ ਬਣਿਆ, ਫਿਰ ਤੂੰ ਉਹਨੂੰ ਅੰਤਰਜਾਮੀ ਜਾਣ ਤਾਂ ਤੂੰ ਬ੍ਰਹਮ ਗਿਆਨੀ ਹੋਵੇਂਗਾ। ਤੂੰ ਜਾਣ ਗਿਆਨੀ, ਗਿਆਨੀ ਸਤਿਗੁਰਾਂ ਦੁਆਰਾ ਤੂੰ ਜਾਣ ਗਿਆਨ ਸਰੂਪ ਉਸ ਨੂੰ ਜਾਣ।
ਆਪੇ
ਅੰਤਰਜਾਮੀ, ਅੰਤਰ ਦਾ ਜਾਮੀ ਪ੍ਰੇਰਕ ਹੈ।
ਆਪੇ ਕਾਰਨ ਕੀਨਾ।
ਆਪ ਹੀ ਇਹ ਬ੍ਰਹਮ ਵਿਦਿਆ ਦੀ ਪ੍ਰਾਪਤੀ ਦਾ ਗੁਰੂ ਸਰੂਪ ਧਾਰ ਕੇ ਸਿੱਖਾਂ ਨੂੰ ਉਪਦੇਸ਼ ਦੇਣ ਦਾ ਇਹ ਕਾਰਜ ਆਪ ਹੀ ਕੀਤਾ, ਆਪਦੀ ਸਰੂਪ ਦੀ ਪ੍ਰਾਪਤੀ ਦਾ।
ਸੁਨਹੁ ਸਖੀ ਮਨ ਮੋਹਨ ਮੋਹਿਆ।
ਆਤਮਾ ਦੇ ਸਰੂਪ ਦੀ ਸੁਖਿਆਤਾ ਰੂਪੀ ਕਾਰਜ ਆਪ ਹੀ ਮਹਾਰਾਜ ਨੇ ਕੀਤਾ ਹੈ। ਹਾਂ ਜੀ।
ਸੁਨਹੁ ਸਖੀ ਮਨ ਮੋਹਨ ਮੋਹਿਆ।
ਹੇ ਸੰਤ ਸਖੀਓ ਸੁਣੋ, ਸਾਡਾ ਮਨ ਮੋਹਨ ਪਰਮੇਸ਼ਵਰ ਨੇ ਆਪਦੇ ਪ੍ਰੇਮ ਵਿੱਚ ਮੋਹ ਲਿਆ ਹੈ।
ਤਨ ਮਨ ਅੰਮ੍ਰਿਤ ਭੀਨਾ।
ਇਸ ਕਰਕੇ ਤਨ ਵੀ ਮਨ ਵੀ ਸਾਡਾ ਅੰਮ੍ਰਿਤ ਆਨੰਦ ਵਿੱਚ ਬ੍ਰਹਮਾਨੰਦ ਭਿੱਜ ਗਿਆ ਹੈ ਅੰਮ੍ਰਿਤ ਨਾਮ ਕਰਕੇ।
ਆਤਮ ਰਾਮ ਸੰਸਾਰਾ।
ਇਹ ਜਿੰਨਾ ਸਾਰਾ ਸੰਸਾਰ ਹੈ, ਇਹ ਆਤਮ ਆਪਣਾ ਆਪ ਰੂਪ ਹੀ ਹੈ, ਰਾਮ ਰਮਿਆ ਹੋਇਆ, ਜਿਹੜਾ ਤਤਪਦ ਦਾ ਲੱਖ ਅਰਥ ਰੂਪ ਹੈ ਰਾਮ, ਇਹ ਤੁੰਗ ਪਰ ਦਾ ਲੱਖ ਅਰਥ ਹੈ ਰਾਮ, ਉਹ ਇਸੇ ਦਾ ਹੀ ਪਸਾਰਾ ਹੈ।
ਆਤਮਾ ਹੀ ਚੇਤਨ ਸਰੂਪ ਹੈ ਤੇ ਚੇਤਨ ਹੀ ਆਤਮ ਸਰੂਪ ਹੈ।
ਸਾਚਾ ਖੇਲ ਤੁਮਾਰਾ,
ਹੇ ਮਹਾਰਾਜ, ਆਪ ਕਾ ਸੱਚਾ ਖੇਲ ਹੈ। ਤੇਰਾ ਜਿਹੜਾ ਖੇਲ ਹੈ ਸੱਚੇ ਪਾਤਸ਼ਾਹ, ਉਹ ਸੱਚਾ ਹੈ, ਤੂੰ ਸੱਚਾ ਹੈ। ਇਹ ਸਾਰਾ ਸੰਸਾਰ ਤੇਰਾ ਖੇਲ ਹੈ, ਇਹਦਾ ਪ੍ਰਕਾਸ਼ ਦਾ ਰੂਪ ਤੂੰ ਆਪ ਹੈ, ਅਧਿਸ਼ਠਾਨ ਸਰੂਪ ਵੀ ਤੂੰ ਆਪ ਹੈ।
ਸੱਚ ਖੇਲ ਤੁਮਾਰਾ ਅਗਮ ਅਪਾਰਾ।
ਹੇ ਅਸੁੱਧ ਮਨ ਕਰਕੇ ਗਮਤਾ ਤੋਂ ਰਹਿਤ, ਹੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ, ਤੂੰ ਸੱਚਾ ਹੈ, ਇਹ ਤੇਰਾ ਸਾਰਾ ਖੇਲ ਹੈ ਸੰਸਾਰ।
ਤੁਧ ਬਿਨ ਕੌਣ ਬੁਝਾਏ,
ਆਪ ਤੋਂ ਬਿਨਾਂ ਇਹ ਸਮਝ ਵੀ ਕੌਣ ਦੇਵੇ ਮਹਾਰਾਜ, ਆਪ ਹੀ ਸਮਝਾਉਣ ਵਾਲੇ ਹੋ ਆਪਦੇ ਸਰੂਪ ਨੂੰ।
ਸਿੱਧ ਸਾਧਕ ਸਿਆਣੇ ਕੇਤੇ,
ਸਿੱਧ ਚੁਰਾਸੀ ਜਿਹੜੇ ਰਿੱਧੀਆਂ ਸਿੱਧੀਆਂ ਵਾਲੇ ਲੋਕ ਹਨਗੇ, ਸਿੱਧ ਸਾਧਕ ਸਾਧਨਾ ਕਰਨ ਵਾਲੇ ਜੋ ਪੁਰਖ ਹਨਗੇ, ਸਿਆਣੇ ਸ਼ਾਸਤਰਾਂ ਦੇ ਗਿਆਤੇ ਜੋ ਕਿਤਨੇ ਹੀ ਹਨ।
ਸਿਆਣੇ ਕੇਤੇ। ਤੁਝ ਬਿਨ ਕੌਣ ਕਵਣ ਕਹਾਏ,
ਆਪ ਤੋਂ ਬਿਨਾਂ ਗੁਰੂ ਸਰੂਪ ਧਾਰੇ ਤੋਂ ਬਗੈਰ ਆਪਦੇ ਅਦਵੈਤ ਸਰੂਪ ਨੂੰ ਕੌਣ ਮਹਾਰਾਜ ਕਹਾ ਸਕਦਾ ਹੈ? ਸਿੱਖ ਦੇ ਮੁਖ ਦੁਆਰਾ ਪ੍ਰਗਟ ਕਰਕੇ ਕੌਣ ਦੱਸ ਸਕਦਾ ਹੈ?
ਕਾਲ ਵਿਕਾਲ ਭਏ ਦੀਵਾਨੇ।
ਐਸੀ ਅਵਸਥਾ ਪ੍ਰਾਪਤ ਹੁੰਦੀ ਹੈ, ਕਾਲ ਮਿਰਤੂ ਦਾ ਸਮਾਂ, ਬੇਕਾਲ ਦੂਜਾ ਸਮਾਂ ਜਨਮ ਦਾ ਕਾਲ, ਇਹ ਦੋਵੇਂ ਕਮਲੇ ਹੋ ਕੇ ਹਟ ਜਾਂਦੇ ਉਸ ਗਿਆਨੀ ਦੇ ਮਗਰੋਂ। ਬ੍ਰਹਮ ਗਿਆਨੀ ਐਸਾ ਨਿਰਲੇਪ ਹੋ ਜਾਂਦਾ ਹੈ।
ਮਨ ਰਾਖਿਆ ਗੁਰ ਠਾਏ,
ਜਦੋਂ ਗੁਰੂ ਸਾਹਿਬ ਨੂੰ ਮਨ ਸਰੂਪ 'ਚ ਟਿਕਾ ਕੇ ਰੱਖਤਾ, ਫਿਰ ਜੰਮਣ ਮਰਨ ਤੇ ਕਾਲ ਕਮਲੇ ਹੋ ਕੇ ਛੱਡ ਗਏ ਉਸ ਨੂੰ। ਜਿਵੇਂ ਕਮਲਾ ਆਦਮੀ ਘਰੋਂ ਬਾਹਰ ਨਿਕਲ ਜਾਂਦਾ, ਇਹ ਸਰੀਰ ਨੂੰ ਛੱਡ ਕੇ ਪਰੇ ਹੋ ਗਏ।
ਨਾਨਕ ਆਵਗਣ ਸ਼ਬਦ ਜਲਾਏ।
ਸਦ
ਨਾਨਕ ਆਵਗਣ
ਨਾ ਨਾਨਕ ਕਿੱਥੇ ਗਏ ਸਾਹਿਬ ਜੀ ਕਹਿੰਦੇ ਔਗੁਣਾਂ ਨੂੰ ਸ਼ਬਦ ਦੀ ਕਮਾਈ ਕਰਕੇ ਜਾਲ ਦਿੱਤਾ।
ਗੁਣ ਸੰਗਮ ਪ੍ਰਭ ਪਾਏ।
ਇਸ ਪ੍ਰਕਾਰ ਗੁਣਾਂ ਦੀ ਇਕੱਤਰਤਾ ਕਰਕੇ ਗੁਣ ਗਿਆਨ ਆਦਿਕ ਸਰਵਣ ਮੰਨਣ ਅਧਿਆਸਨ ਤੱਤਵਾਂ ਦਾ ਸੋਧਨ ਸਿਖਿਆਤਾ ਦਾ ਗਿਆਨ ਰੂਪੀ ਇਕੱਤਰਤਾ ਕਰਕੇ ਪ੍ਰਭੂ ਅਕਾਲ ਪੁਰਖ ਦੇ ਸਰੂਪ ਨੂੰ ਸੁਖਿਆਤ ਕਰਕੇ ਪਾ ਲਿਆ ਹੈ।